ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਮੈਂ ਪਹੁੰਚਿਆ ਹੋਇਆ ਸੀ ਭਾਂਬਰੀ। ਡੈਡੀ ਦੇ ਇੱਕ ਦੋ ਕੁ ਕੰਮ ਕਰਾਉਣ ਵਾਲੇ ਸੀ, ਉਹ ਕਰਵਾਤੇ ਤੇ ਆਪਾਂ ਨੇ ਹੁਣ ਲੈਣੀ ਆ ਇਜਾਜ਼ਤ ਘਰ ਨੂੰ ਜਾਣ ਦੀ। ਪਿੱਛੇ ਘਰ ਵੀ ਬਾਜਾਂ ਵੱਜਦੀਆਂ ਬਾਈ ਮੈਨੂੰ ਵੀ, ਸਮਝ ਲਓ ਵੀ 2-3 ਦਿਨ ਮੈਂ ਮਨਾਲੀ ਸਾਈਡ ਲਾਇਆ ਸੀ, ਫਿਰ ਇੱਧਰ ਆ ਗਿਆ। ਜਿਹੜੇ ਕੰਮ ਉਹ ਪੈਂਡਿੰਗ ਪੈਂਦੇ ਜਾਂਦੇ ਆ, ਉੱਧਰ ਜੀਰੀ ਦਾ ਸੀਜ਼ਨ ਵੀ ਸ਼ੁਰੂ ਹੋਣ ਵਾਲਾ। ਉੱਦਾਂ ਵਾਹ ਵਾਹੀਆ ਤਾਂ ਕਰਿਆ ਵਾ ਸਾਰੇ ਤਕਰੀਬਨ ਤਕਰੀਬਨ, ਤੇ ਵੱਟਾਂ ਵੁੱਟਾਂ ਜੀ ਪਾਉਣੀਆਂ, ਜੇ ਪਨੀਰੀ ਬੀਜੂਗੇ ਤਾਂ ਜਾ ਕੇ ਜੀਰੀ ਲੱਗੂਗੀ, ਨਹੀਂ ਫਿਰ ਹੋ ਜੂ ਔਖਾ। ਉਹ ਪਨੀਰੀ ਵਾਲਾ ਖੇਤ ਵੀ ਤਿਆਰ ਕਰਿਆ ਵਾ। ਬਸ ਇੱਕ ਐਂ ਹੁੰਦਾ ਵੀ ਚੱਲ ਟਾਈਮ ਜਿਹਾ ਕੱਢ ਕੇ ਵਿੱਚ ਤੇ ਇਹ ਕੰਮ ਕਰਨੇ ਵੀ ਜ਼ਰੂਰੀ ਹੈ, ਕਿਉਂ ਸਾਡੀ ਅਰਥ ਵਿਵਸਥਾ ਹੈ ਜਿਹੜੀ ਜੀ, ਉਹ ਖੇਤੀ ਦੇ ਸਿਰ ਪਰੇ ਚੱਲਦੀ ਹੈ ਸਾਰੇ ਪੰਜਾਬ ਦੀ। ਜੇ ਅਸੀਂ ਕੁਛ ਬੀਜੂਗੇ, ਵੱਢੂਗੇ, ਉਹਦੇ ਚੋਂ ਅਸੀਂ ਆਪ ਵੀ ਕਮਾਵਾਂਗੇ ਤੇ ਸਾਰੇ ਖਾਣਗੇ। ਚਾਹੇ ਸਾਡੀ ਜ਼ਿਮੀਂਦਾਰਾਂ ਦੀ ਵੈਲਿਊ ਪਵੇ ਚਾਹੇ ਨਾ ਪਵੇ, ਪਰ ਸਾਡੀ ਕਿਰਤ ਹੈ ਦਸੇ ਨਹੁੰ ਦੀ, ਖੇਤੀ ਕਰਨਾ, ਮਿਹਨਤ ਕਰਨਾ ਤੇ ਆਪਣਾ ਆਪਣਾ ਵੀ ਢਿੱਡ ਪਾਲਣਾ ਤੇ ਹੋਰਾਂ ਵਾਸਤੇ ਵੀ ਭਾਈ ਉਗਾ ਕੇ ਫਸਲ ਵੇਚਣੀ ਆ, ਚਾਹੇ ਜਿੱਦਾਂ ਮਰਜ਼ੀ ਲਾ ਲਓ ਵੀ ਦਾਣੇ ਬੀਜਾਂਗੇ ਤਾਂ ਵੱਢਾਂਗੇ, ਵੱਢਾਂਗੇ ਤਾਂ ਝਾੜਾਂਗੇ, ਝਾੜਨ ਤੋਂ ਬਾਅਦ ਵੀ ਪੀਸ ਕੇ ਕੋਈ ਕਿਸੇ ਤਰ੍ਹਾਂ ਕਿਸੇ ਹੀਲੇ, ਢਿੱਡ ਦਾ ਹੀਲਾ ਸਭ ਨੇ ਆਪਣਾ ਆਪਣਾ ਕਰੇ ਲੈਣਾ। ਤੇ ਹੁਣ ਸੰਦੀਪ ਕੌਰ ਨੇ ਉੱਧਰ ਆਪਣਾ ਢਿੱਡ ਦਾ ਹੀਲਾ ਕਰਿਆ ਵਾ, ਡੈਡੀ ਨੇ ਵੀ ਕਰਿਆ ਵਾ। ਬੈਕ ਕੈਮਰਾ ਕਰਦਾ ਹੁਣ।
ਆਦੇ ਵਿੱਚ ਬੀਜ ਨਹੀਂ। बेटा, ऐसे खाओ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਟੱਚ ਚ ਰਹੋ, ਬੇਟਾ ਬੂਟਾ ਚ ਨਾ ਆਓ।
ਬੇਟਾ।
ਲੈ। ਹਾਂ।
ਗੁੜੀਆ ਰਾਣੀ ਮਾਰੀ।
ਡੈਡੀ ਨੂੰ ਹੋਰ ਦੇ, ਡੈਡੀ ਦੀ ਪਲੇਟ ਖਾਲੀ ਕਰ।
ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਲੋਕ ਰੱਖੀ, ਨੂਣ ਨਹੀਂ ਪਾਇਆ।
ਨੂਣ ਪਵਾ ਲਾ।
ਬਸ।
ਲੈ ਸਰਿੰਦਰ, ਨੂਣ ਲੈ ਬੁੱਗੇ। ਡੈਡੀ ਬੁਲਾ ਦੇ ਫਤਿਹ ਫਿਰ।
ਤੈਂ ਕਿਹੜਾ ਜਾਣਾ ਫੰਡ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੰਦਰੁਸਤੀ ਪਰਮਾਤਮਾ ਤੂੰ ਹੀ ਹੈ ਜੋ ਕੁਛ ਹੈ।
ਹਾਂ, ਤੂੰ ਹੀ ਆ ਤੂੰ।
ਮੈਂ ਸੋਚਦੀ ਤੀ ਵੀ ਤੁਸੀਂ ਰੀਤ ਨੂੰ ਲੈ ਕੇ ਚਲੇ ਜਾਓ, ਮੈਂ ਰਹਿ ਜਾਂਦੀ ਉਰੇ।
ਦੇਖਿਆ ਉਹ, ਅਰੇ ਡੈਡੀ, ਜੱਦੀ ਮੰਨ ਲਾ ਵੀ ਹੁਣ ਦੁਪਹਿਰ ਦੇ ਆਪਾਂ ਫਰੀ ਐ, ਇਹਨੇ ਇਹ ਗੱਲ ਕਹੀ ਔਰ ਰਹਿਣ ਦੀ, ਹੁਣ ਕੈਮਰੇ 'ਚ ਕਹਿਣ ਲੱਗ ਗਈ ਮੈਂ ਰਹਿ ਜਾਂਦੀ ਆ। ਜੱਦੀ ਕਹੀ ਜਾਂਦੀ 5:30 ਵਜੇ, 6 ਵਜੇ ਆਪਾਂ ਚੱਲੂਗੇ ਜੀ। ਉਹ ਕੈਮਰੇ ਦੇ ਸਾਹਮਣੇ ਭੈਣਾਂ ਦੀ ਸਿੰਪਥੀ ਲੈਣ ਵਾਸਤੇ ਇਹ
ਨਹੀਂ, ਉਹ ਗੱਲ ਨਹੀਂ।
ਹਾਂ।
ਹੋਰ ਕੀ ਗੱਲ ਆ?
ਤੁਸੀਂ ਇਹ ਕਹਿਣਾ ਕਿਆ ਚਾਹੁੰਦੇ ਹੋ ਮੈਨੂੰ?
ਹਾਂ।
ਵੀ ਮੈਂ ਤੁਹਾਨੂੰ ਬਲੈਕਮੇਲ ਭੈਣਾਂ ਦੇ ਥਰੂ ਕਰਦੀ ਆ?
ਨਾ ਨਾ, ਹੁਣ ਵਿੱਚ ਭੈਣਾਂ ਨੇ ਕਮੈਂਟ ਲੱਜਣਾ ਕਰਨ ਵੀ ਸੰਦੀਪ ਨੂੰ ਛੱਡੇ ਆਉਂਦੇ ਤੁਸੀਂ।
ਮੈਂ ਸਿਰਫ ਰੀਤ ਨੂੰ ਖੁਜਾਉਣ ਦੀ ਮਾਰੀ ਨੇ ਕਿਹਾ।
ਖਿਜੀ ਤਾਂ ਹੈ ਨਹੀਂ ਉਹ।
ਮੈਨੂੰ ਵੀ ਪਤਾ ਵੀ ਮੇਰੀ ਕੁੜੀ ਦੇ ਪਰਸੋਂ ਨੂੰ ਪੇਪਰ ਸਟਾਰਟ ਆ, ਮੈਂ ਰਹਿ ਜੂੰਗੀ।
ਨਹੀਂ, ਮੈਂ ਉਹ ਕਹਦਾ ਵੀ ਰੀਤ ਖਿਜੀ ਤਾਂ ਹੈ ਨਹੀਂ।
ਰੀਤ, ਮੈਂ ਉਰੇ ਰਹਿ ਜਾ ਪੁੱਤ।
ਤੂੰ ਵੀ ਰਹਿ ਜੀ। ਹਾਂ, ਪੜਨ ਜਾਣਾ, ਸਕੂਲ ਨਹੀਂ ਜਾਣਾ?
ਇਹਦਾ ਦਾ ਪੇਪਰ। ਮੈਂ ਤਾਂ ਰਹਿ ਜਾਣਾ ਉਰੇ।
ਕਿਆ ਗੱਲ, ਨਾਨਕੇ ਘਰ ਆਵਾਂਗੇ, ਦੁੱਧ ਮਲਾਈਆ ਖਾਵਾਂਗੇ।
ਤੂੰ ਆਪਣੇ ਡੈਡੀ ਨੂੰ ਯਾਦ ਕਰਦੀ ਤੀ, ਤੂੰ ਕਿਹੜਾ ਮੇਰੇ ਨਾਲ ਪੈਂਦੀ?
ਮੈਂ ਤਾਂ ਤੇਰੇ ਪਿਆਰ ਕਰਦੀ ਹਾਂ।
ਹੈਂ?
ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਆ, ਮੈਂ ਤਾਂ ਡੈਡੀ ਨੂੰ ਨਹੀਂ ਕਰਦੀ। ਮੈਂ ਡੈਡੀ ਨੂੰ ਯਾਦ।
ਨਾ, ਮੰਨੂ ਨਹੀਂ ਕਰ।
ਅੱਛਾ।
ਨੇਤਰ ਪਾਪਾ ਨੂੰ ਵੀ ਨਹੀਂ, ਸੁੱਖੋ ਮੰਮਾ ਨੂੰ ਵੀ ਨਹੀਂ, ਸੁੱਖੋ ਮੰਮਾ ਨੂੰ ਵੀ ਨਹੀਂ ਕਰਦੀ ਪਿਆਰ।
ਪਤਾ ਨੂੰ ਗਏ ਗਿਆ ਜੀ।
ਕਿਆ ਝੂਠ ਆ।
ਮਤਲਬ ਆ, ਮਤਲਬ ਉਹਨੇ ਲਬੇੜ ਲਿਆ ਸਾਰਾ ਪਾਣੀ ਜਿਆਦਾ ਉਹਦੇ ਪਰ ਗਿਰ ਗਿਆ ਫਰਾਕ ਪਰ, ਘਰ ਤੇ ਨਿਕਲੀ ਹੈ ਨਹੀਂ, ਪਹਿਲੇ ਕੱਪੜੇ ਲਬੇੜ ਲਏ। ਡੈਡੀ,
ਗੱਡੀ 'ਚ ਬਹਿ ਕੇ ਜਾਣਾ।
ਤੇਰੇ ਲੀਵਰ ਵਾਸਤੇ ਇਹ ਚੀਜ਼ਾਂ ਬਹੁਤ ਠੀਕ ਆ ਗਰਮੀ ਗਰਮੀ ਹੁਣ।
ਹੁੰਦੇ।
ਖਰਬੂਜਾ ਹੋ ਗਿਆ, ਤਰਬੂਜ ਹੋ ਗਿਆ, ਬਾਕੀ ਜਿਹੜਾ ਤੈਨੂੰ ਉਹ ਗੂੰਦ ਕਤੀਰਾ ਲਿਆ ਕੇ ਰੱਖਿਆ ਵਾ ਤੇਰੀ ਕੁਰਸੀ ਪਰ, ਅੱਧੇ ਤੇ ਵੀ ਅੱਧਾ ਚਮਚਾ ਭਿਉਣਾ ਉਹਦਾ ਗਲਾਸ 'ਚ ਤਾਂ ਰਾਤ ਨੂੰ ਪੈਣ ਲੱਗੇ।
ਚਮਚਾ ਮਿਣ ਕੇ ਪਾਵਾਂ?
ਹਾਂ, ਅੱਧੇ ਤੋਂ ਵੀ ਅੱਧਾ,
ਇੰਨਾ ਚੁਟਕੀ ਪਊ।
ਬਸ ਇੱਕ ਚੁਟਕੀ ਪਾਉਣੀ ਆ। ਸਵੇਰੇ ਉਹਦੇ 'ਚ ਪਾਣੀ ਪਾ ਕੇ ਰੱਖਣਾ ਜਣੀ ਉਹਦੇ 'ਚ ਸਮਝ ਲੈ ਵੀ ਜੇ ਉਹ ਪਾ ਕੇ ਨਾ ਅੱਧਾ ਗਲਾਸ ਪਾਣੀ ਦਾ ਕਰ ਦੇਣਾ, ਉਹ ਤੋਂ ਬਾਅਦ ਉਹਨੇ ਫੁੱਲਣਾ ਵੀ ਵਿੱਚ। ਇਹ ਨਹੀਂ ਵੀ ਪਾਣੀ ਪੂਰਾ ਭਰ ਕੇ ਰੱਖ ਦੇ।
ਹਾਂ, ਸਾਰਾ ਫੁੱਲਾਂ ਨੇ।
ਹਾਂ, ਅੱਧਾ ਗਲਾਸ ਪਾਣੀ ਦਾ ਕਰ ਦੇਣਾ, ਉਹਨੇ ਸਵੇਰ ਤੱਕ ਫੁੱਲ ਜਾਣਾ।
ਹੂੰ
ਉਹਦੇ 'ਚ ਪਾਣੀ ਰਲਾ ਕੇ ਇੱਕ ਅੱਧਾ ਨਿੰਬੂ ਨਿਚੋੜ ਕੇ ਵਿੱਚ, ਚਾਹੇ ਉਹ ਜਿਹੜੇ ਪੁੜੀਆਂ ਜੇ ਲੈ ਕੇ ਆ ਨਿੰਬੂ ਪਾਣੀ ਵਾਲੀਆਂ, ਉਹ ਪਾ ਕੇ ਆਪਣਾ ਸ਼ਿਕੰਜਵੀ ਜੀ ਬਣਾ ਕੇ ਖਾਲੀ ਪੇਟ ਪੀਣਾ ਉਹ।
ਹੂੰ ਵੀਡੀਓ।
ਹਾਂ, ਚਾਹ ਨਹੀਂ ਪੀਣੀ ਹੈਗੀ ਸਾਜਰੇ ਸਾਜਰੇ, ਸਮਝ ਲਾ ਉਹੀ ਪੀ ਲਿਆ, ਉਹਦੇ ਬਾਅਦ ਚਾਹ ਚੂ ਪੀ ਲਈ ਆਪਣੀ।
ਨਹੀਂ ਊਂ ਵੀ
ਉਹ ਸਰੀਰ ਵਾਸਤੇ ਬਹੁਤ ਲਾਹੇਵੰਦ ਆ ਗੂੰਦ ਕਤੀਰਾ ਗਰਮੀਆਂ ਗਰਮੀਆਂ। ਜ਼ਿਆਦਾ ਵੀ ਨਹੀਂ ਪੀਣਾ, ਆ ਜਿਹੜੇ ਤੇਰੇ ਗੋਡੇ ਖੜੇ ਨੇ ਜਮੀ ਜਾਮ ਕਰ ਦਨੇ ਫਿਰ।
ਹੂੰ।
ਹਾਂ, ਇਹ ਵੀ ਧਿਆਨ ਰੱਖਣਾ ਬਹੁ। ਜੇ ਮੈਂ ਇੱਕ ਚੁਟਕੀ ਬਸ, ਇਹਦਾ ਇੱਕ ਉਹ ਵੀ ਹੈਗਾ ਵੀ
ਹੂੰ। ਪਤਾ ਮੈਨੂੰ ਬਹੁਤ ਫੁੱਲ ਜਾਂਦੇ ਇੰਨੀ ਉਹ।
ਹਾਂ, ਬਸ ਐਨੀ ਕੁ। ਆਪਣਾ ਤੇਰੇ ਨਾ ਜਿਹੜਾ ਪੈਰਾਂ ਪਰ ਸੋਜਾ ਜਾਂਦਾ, ਤੇਰੇ ਲੀਵਰ ਦੀ ਪ੍ਰੋਬਲਮ ਹੈ ਇਹ, ਤੇ ਜ਼ਿਆਦਾ ਪਾਣੀ ਪੀਣ ਨਾਲ ਹੀ ਹੱਲ ਹੋਣਾ ਨੇ। ਇੱਕ ਲੀਵਰ 52 ਗੋਲੀ ਵੀ ਆਉਂਦੀ ਹੈ, ਚਾਹੇ ਉਹ ਵੀ ਖਾ ਲਿਆ ਕਰ।
ਉੱਥੇ ਤਾਂ ਆਪਣੀ ਚੱਪਲਾਂ ਕੱਢ ਲੈ।
ਇੱਕ ਲੀਵਰ 52 ਗੋਲੀ ਆਉਂਦੀ ਹੈ,
ਹਾਂ।
ਉਹ ਰਾਤ ਸ਼ਾਮ ਨੂੰ ਰੋਜ਼ ਆਪਣੀ ਇੱਕ ਪ੍ਰਸਾਦਾ ਛਕਣ ਤੋਂ ਬਾਅਦ ਲੈ ਲਈ।
ਇਹ ਤਾਂ ਹੁਣ ਤੁਹਾਨੂੰ ਇਹ ਲਿਆਉਣੀ ਪੈਣੀ ਫਿਰ 52।
ਹਾਂ, ਉਹਦੀ ਮੈਂ ਕਹਿੰਦਾ ਸੀਸੀ ਮੈਂ ਲੈ ਕੇ ਆਇਆ ਤਾਂ ਜਦ ਇੱਕ ਸਿਰਫ ਵੀ ਆਉਂਦੀ ਹੈ, ਪੀਣੇ ਵਾਲੀ ਵੀ ਆਉਂਦੀ ਹੈ,
ਆ ਪੱਟੀ ਦੋ ਤੈਨੂੰ।
ਪਰਚੀ ਵੀ ਫੜਾ ਦੋ।
ਪੀਣੇ ਵਾਲੀ ਵੀ ਆਉਂਦੀ ਹੈ ਇੱਕ ਤੇਰੀ ਉਹ ਵੀ ਆਉਂਦੀ ਹੈ, ਤੇਰਾ ਕਿਆ ਕਹਿੰਦੇ ਉਹਨੂੰ, ਗੋਲੀਆਂ 'ਚ ਵੀ ਆਉਂਦੀ ਲੀਵਰ 52। ਉਹ ਆਪਾਂ ਜੇ ਖਾਈ ਜਾਓ ਤਾਂ ਬਹੁਤ ਫਾਇਦੇਮੰਦ ਆ। ਜਿਵੇਂ ਹੁਣ ਤੁਹਾਨੂੰ ਤਾਂ ਪਤਾ ਹੀ ਵੀ ਤੁਹਾਡਾ ਤਾਂ ਲੀਵਰ ਦੇ ਵਿੱਚ ਪ੍ਰੋਬਲਮ ਹੈਗੀ ਉਹ ਹੈਗੀ ਹੈ।
ਹੈਗੀ।
ਹਾਂ, ਉਹ ਤਾਂ ਤੁਹਾਡੇ ਡਾਕਟਰ ਨੇ ਕਲੀਅਰ ਕੱਟ ਕਹਿਤੀ ਵੀ ਉਹਨਾਂ ਕਲੀਅਰ ਹੋਣੀ ਹੈ। ਐਂ ਆਪਾਂ ਸੇਫਟੀ ਤਾਂ ਉਹਦੀ ਰੱਖੇ ਸਕਦੇ ਵੱਧ ਪਾਣੀ ਪੀ ਕੇ।
ਜੇ ਹੋਰ ਨਹੀਂ ਕੁਛ।
ਪਾਣੀ ਰਾਤ ਨੂੰ ਬਹੁਤ ਪੀਂਦਾ ਪਾਣੀ।
ਬਸ ਪਾਣੀ ਜਿੰਨਾ ਪੀਊਂਗਾ, ਜਿੰਨਾ ਤੈਨੂੰ ਬਾਥਰੂਮ ਆਊਗਾ, ਉਨਾ ਸਹੀ ਰਹੂੰਗਾ। ਪਰ ਹੁਣ ਨਾ ਤੁਰਨ ਕਰਕੇ ਬਾਥਰੂਮ ਦੀ ਵੀ ਦਿੱਕਤ ਆ ਵੀ ਜੇ ਜ਼ਿਆਦਾ ਹੀ ਬਾਥਰੂਮ ਆਉਂਦਾ, ਤੁਰ ਹੁੰਦਾ ਨਹੀਂ।
ਉਹੀ ਜੱਬ ਖਾਨਾ।
ਉਹੀ ਜੱਬ ਖਾਨਾ ਹੈ। ਆ ਫੜ ਲੈ ਡੈਡੀ ਦੀ ਪਰਚੀ, ਹੁਣ ਤਾਂ ਮੈਡੀਕਲ ਸਟੋਰ ਖੁੱਲ੍ਹਾ ਹੋਣਾ ਉਹ।
ਉਹ ਤੇ ਨਾਲੇ ਹੋਰ ਤੋਂ ਲਿਆ, ਮਹਿੰਗਾ ਹੁੰਦਾ ਉਹ।
ਉਹ ਚੱਲ ਮਹਿੰਗੇ ਸਸਤੇ ਨੂੰ ਕਰ ਡੈਡੀ ਹੁਣ ਦਵਾਈਆਂ।
ਪੰਜ ਪੰਜ ਲਿਆ ਦੀ ਇੰਨੇ, ਫਿਰ ਪੰਜ ਪੰਜ ਮੰਗਾ ਲੂੰਗਾ, ਠੀਕ ਹੈ?
ਹਾਂ, ਨਾ ਨਾ, 10-10 ਕਿੰਨੇ ਕੁ ਦੀਆਂ ਆਉਣੀਆਂ?
ਨਾ,
200 ਦੀ ਹੋਊਗੇ ਸਾਲੇ, 400 ਦੀ।
ਜਾਣੀ ਫਿਰ ਪੰਜ ਪੰਜ ਖਾ ਕੇ ਦੇਖ ਲੂੰ, ਜੇ ਫਿੱਟ ਫਿੱਟ ਇਹਦੇ ਤਾਂ ਲਗਾ ਲੈ ਲੂੰ।
ਚੱਲ ਇਹ ਵੀ ਠੀਕ ਆ। ਡਾਕਟਰ ਤੇ
ਬੈਠੀਆਂ ਹੈਂ।
ਡਾਕਟਰ ਤੇ ਦਵਾਈ ਲਿਖਾ ਕੇ ਲਿਆਏ ਸੀ ਡੈਡੀ ਨੂੰ, ਜਿਹੜੇ ਪੈਰਾਂ ਸਵੈਲਿੰਗ ਜਿਹੀ ਹੁੰਦੀ ਆ।
ਦਵਾਈ ਮੈਂ ਵਧੀਆ ਲਿਖਦਾ ਹੈ। ਪਹਿਲਾਂ ਮੈਨੂੰ ਜਦ ਚਿੱਟਾ ਨਹੀਂ ਬਾਰ ਬਾਰ ਮੈਂ ਤੈਨੂੰ ਕਹਿੰਦਾ ਚਿੱਟਾ ਹੁੰਦਾ। ਮੈਂ 250 ਦੇ ਕੈਪਸੂਲ ਪੰਜ, ਚਾਰ ਹੀ ਖਾਧੇ ਆ ਮੈਂ। ਬਿਲਕੁਲ ਕਲੀਅਰ, ਬਿਲਕੁਲ ਕੁਛ ਨਹੀਂ ਮੁੜ ਕੇ ਹੋਇਆ।
ਬਸ ਠੀਕ ਆ, ਤੈਨੂੰ ਗੱਲ ਸਹੀ ਹੋਣਾ ਚਾਹੀਦਾ ਤੂੰ ਬਸ।
ਇਹ ਨਾ, ਇਹ ਹਾਂ। ਜਾਣਦਾ ਕਰਕੇ ਨਾ ਬੀਬੀ ਬਹੀ ਹੈ ਸਾਡੀ।
ਉਹ ਨਾ ਨਾ, ਉਹ ਤਾਂ ਚਲੋ ਠੀਕ ਹੈ, ਜਾਣ ਪਛਾਣ ਵੀ ਜ਼ਰੂਰੀ, ਉਹ ਵੀ ਠੀਕ ਹੈ ਜਣੀ।
ਮੰਨਦਾ ਇਹ।
ਹਾਂ ਹਾਂ, ਇੱਧਰ ਆਪਾਂ ਨੂੰ, ਮੈਨੂੰ ਪੁੱਛੇ ਹੀ ਨਹੀਂ, ਆਪੇ ਚੁਣ ਚੁਣ ਕੇ ਲੱਗੀ ਵੀ ਖਾਣਾ ਹੈ। ਕੋਈ ਇਹਨੂੰ ਵੀਡੀਓ ਦਾ ਨਹੀਂ ਪਤਾ ਵੀ ਵੀਡੀਓ ਬਣ ਰਹੀ ਹੈ, ਵੀ ਮੈਂ ਕੋਈ ਗੱਲ ਕਰ ਰਹੀ ਹੈ, ਸਾਲਾ ਖਾਣ 'ਚ ਧਿਆਨ ਹੈ।
ਮੈਂ ਖਾਂਦੀ ਨਹੀਂ ਹੈਗੀ, ਜੇ ਮੈਂ ਅੱਜ ਖਾ ਲਿਆ ਫੇਰ ਕਿਆ ਹੋ ਗਿਆ?
ਨਹੀਂ, ਮੈਂ ਇਹ ਗੱਲ ਨਹੀਂ ਕਰਦਾ, ਮੇਰੇ ਕਹਿੰਦੇ ਤਾਂ ਸਾਰਾ ਖਾ ਲੈ, ਇਹਦੇ ਨਾਲ ਕਿਹੜਾ ਢਿੱਡ ਭਰਨਾ, ਇਹ ਤਾਂ ਜੀਭ ਦਾ ਸਵਾਦ ਹੈ।
ਹਾਂ।
ਘਰ ਬਥੇਰਾ ਪਿਆ, ਮੈਂ ਘਰ ਖਾ ਲੂੰਗਾ, ਉਰੇ ਪਿਆ ਇੱਕ ਹੋਰ ਪਿਆ, ਪੂਰਾ ਤਰਬੂਜ ਪਿਆ, ਮੈਂ ਉਹ ਖਾ ਲੂੰਗਾ ਜੇ ਖਾਣ ਪੜਿਆ ਗਿਆ।
ਉਹ ਲੈ ਜਿਓ ਨਾਲ।
ਮੈਂ ਤਾਂ ਤੈਨੂੰ ਦੇਖਦਾ ਇੱਧਰ, ਮੈਂ ਡੈਡੀ ਕਿੰਨੂ ਨੂੰ ਕੈਮਰਾ ਕਰਦਾ, ਡੈਡੀ ਤਾਂ ਮੇਰੀ ਹਾਂ ਚ ਗੱਲ ਕਰ ਰਿਹਾ, ਤੇਰੇ ਕਿਹਨੂੰ ਕੈਮਰਾ ਕਰਦਾ, ਆਪ ਚਣਾਈ ਪਰ ਲੱਗੀ ਪਈ ਹੈ। ਨਾ ਠੀਕ ਆ ਨਾ ਡੈਡੀ?
ਗੱਲ ਠੀਕ ਹੈ, ਗੱਲ ਗਲਤ ਨਹੀਂ ਹੈਗੀ।
ਹਾਂ, ਆਪ ਚਣਾਈ ਪਰੇ ਲੱਗੀ ਪਈ ਹੈ ਖਾਣ ਪਰੇ, ਵੀ ਮੈਂ ਇੱਕ ਅੱਧਾ ਪੀਸ ਵਿੱਚ ਰਹੇ ਨਾ ਜਾਵੇ ਕੋਈ, ਲਾਲ ਦਾ ਚਿੱਟੇ ਚਿੱਟੇ ਜੇ ਛੱਡ ਦੇਵਾਂ।
ਨਾਲੇ ਆਹ ਕੁੜੀ ਬਣਾ ਤੁਹਾਡੀ।
ਵੀ ਖਾ ਲੈ ਵੀ, ਮੈਂ ਕਿਹੜਾ ਰੋਕਦਾ ਤੈਨੂੰ।
ਲੈ ਪਾਪੇ ਨੂੰ ਵੀ ਪੁੱਛ ਲਓ, ਪਾਪੇ ਨੂੰ ਵੀ ਪੁੱਛ ਲਓ, ਲੈ ਲਓ।
ਨਹੀਂ, ਮੈਨੂੰ ਨਹੀਂ ਦੇਣਾ ਹੈਗਾ। ਰੀਤ, ਗੰਦਾ ਪੁੱਤ, ਚਮਚਾ ਤਾਂ ਇੱਧਰ ਕੁਰਸੀ ਨੂੰ ਲਾਤਾ, ਗੰਦਾ ਚਮਚਾ।
ਬੁੱਗੀ ਤੋਂ ਗਿਆ।
ਮਾਮੀ ਤੇ ਬੁੱਗੀ ਤੋਂ ਆਇਆ, ਮਾਮੀ ਨੇ ਮਸ਼ੀਨ ਚਲਾਈ ਵੀ, ਉੱਧਰ ਕੱਪੜੇ ਲੱਗੀ ਵੀ ਕੱਢਣ ਉਹ ਬਾਹਰ। ਚੱਲੀਏ ਫਿਰ ਹੁਣ।
ਮੈਂ ਜਾ ਕੇ ਆਉਣਾ, ਉਹਨੇ ਖਾਣ ਤੋਂ ਮੁੜ ਕੇ ਆਉਣਾ ਫਿਰ।
ਕਿਆ ਗੱਲ ਹੋ ਗਈ ਹੁਣ? ਓਹੋ।
ਡੈਡੀ ਦੀ।
ਹਾਏ, ਦਵਾਈ ਲੈ ਕੇ ਆਉਣੀ ਇੱਕ ਦਵਾਈ, ਇੱਕ ਡੈਡੀ ਦੇ ਕੱਪੜੇ ਜੇ ਲੈਣੇ ਆ।
ਟਾਈਟ ਹੋ ਗਏ।
ਇਹ ਟਾਈਟ ਲੈਣੇ ਦੇਣੇ ਸਾਰਾ ਕੁਝ। ਚਲੋ ਹੁਣ ਤੁਹਾਨੂੰ ਖਮਾਣੋ ਜਾ ਕੇ ਮਿਲਦੇ ਆ ਜੀ। ਨਾਲੇ ਜਿਹੜੇ ਥੋੜ੍ਹਾ ਬਹੁਤਾ ਸਮਾਨ ਲੈਣਾ ਉਹ ਦੇਖਦੇ ਵੀ ਕਿਆ ਕਿਆ ਲੈ ਕੇ ਆਉਂਦੇ, ਕਿਆ ਕਿਆ ਨਹੀਂ। ਇੱਕ ਦਵਾਈ ਡੈਡੀ ਦੀ ਲੈ ਕੇ ਦੇ ਕੇ ਜਾਣੀ ਆ। ਹੋਰ ਟਾਈਮ ਤਾਂ ਉਹੀ ਕੱਲ੍ਹ ਵਾਲਾ, ਜਿਹੜੇ ਟਾਈਮ ਆਪਾਂ ਘਰ ਤੇ ਤੁਰੇ ਆ ਕੱਲ੍ਹ, ਉਹੀ ਟਾਈਮ ਉਰੇ ਤੇ ਹੋ ਜਾਣਾ ਤੁਰਦਿਆਂ ਦਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਚਲੋ ਕੋਈ ਚੱਕਰ ਹੀ ਨਹੀਂ, ਇੰਨੀ ਟੈਨਸ਼ਨ ਤਾਂ ਲੈਂਦੀ ਨਹੀਂ। ਹਾਂ।
ਲੈ ਮੇਰਾ ਘਰ ਵਾਲਾ ਮੇਰੇ ਨਾਲ ਆ।
ਹਾਂ, ਮੇਰਾ ਘਰ ਵਾਲਾ ਮੇਰੇ ਨਾਲ। ਕੈਮਰਾ 'ਚ ਮੈਂ ਚੈੱਕ ਦੇਖ ਲਿਆ, ਭਈਆ ਕੱਖ ਟੁੱਕਣ ਲੱਗਿਆ ਵਾ, ਗੋਹਾ ਚੱਕਣ ਲੱਗਿਆ ਵਾ। ਹੁਣ ਦੇਖਿਓ ਤੂੰ ਲੱਤ ਮਾਰਦੀ ਆ ਮੈਂਸ, ਕਿਆ ਕਰਦੀ ਆ।
ਨਹੀਂ, ਨਹੀਂ।
ਹਾਂ।
ਸੁਬਾਹ ਦੀ ਟਾਈਮ ਤਾਂ ਦੀਦੀ ਚੋਂਦੇ ਆ।
ਹਾਂ।
ਦੀਦੀ ਨੂੰ ਦੇ ਦਿੰਦੀ ਆ ਦੁੱਧ।
ਹੈਂ?
ਫਿਰ ਤਾਂ ਠੀਕ ਆ। ਚੱਲ ਇਹ ਤਾਂ ਆਇਆ ਵੀ ਹੁਣ ਦੋਹੇ ਜਣੀਆਂ ਵੰਡ ਕੇ ਤੇ
ਉਹੀ ਹੈ।
ਸੁਬਾਹ ਟਾਈਮ ਤਾਂ ਦੀਦੀ ਚੋਂਦੇ ਆ।
ਗਊ ਪੈਂਦੀ ਉਹ।
ਉਹੀ ਆ, ਹੁਣ ਇੱਕ ਹੋਰ ਲੈ ਲਈ ਅਸੀਂ।
ਅੱਛਾ, ਤਿੰਨ ਹੋ ਗਏ।
ਤਿੰਨ ਹੋ ਗਿਆ। ਉਹ ਕਹੀ ਤਾਂ ਅਸੀਂ ਤਾਂ ਸਾਹੀਵਾਲ ਕਹੀ ਜਾਂਦੇ, ਪਰ ਜਿਹੜੇ ਕਮੈਂਟ ਕਰਦੇ ਲੋਕ ਉਹ ਕਹਿੰਦੇ ਮਿਕਸ ਆ, ਕੋਈ ਕਹਿੰਦਾ ਦੋਗਲੀ ਆ, ਕੋਈ ਕਹਿੰਦਾ ਕੁਛ, ਕੋਈ ਕੁਛ। ਹੁਣ ਪਤਾ ਨਹੀਂ, ਵਾਹਿਗੁਰੂ ਜਾਣਦਾ ਵੀ ਕਿਆ ਹੈ ਕਿਆ ਨਹੀਂ।
ਲੈ ਲਓ ਤੁਸੀਂ।
ਆ ਤਾਂ ਹੁਣ ਰਹਿੰਦ ਖੂੰਹਦ ਤਾਂ ਮੈਨੂੰ ਹੀ ਮਿਲਣੀ ਆ। ਉਹ ਹੈ ਡੈਡੀ, ਰਹਿੰਦ ਖੂੰਹਦ ਤਾਂ ਮੈਨੂੰ ਹੀ ਮਿਲਣੀ ਆ, ਹੋਰ ਕਿਆ ਮਿਲਣਾ ਹੁਣ? ਜਾਂ ਤਾਂ ਹੁਣ ਵਿੱਕੀ ਸਿੰਘ ਵੀਡੀਓ ਹੀ ਬਣਾਊਗਾ।
ਬੜਾ ਕਹੋ ਲੈ ਜਾਓ।
ਆ ਲਓ, ਮਿੱਠਾ ਜਿਹਾ ਲੈ ਲਓ।
ਨਿਆਣੇ ਨੂੰ ਲੈ ਜਾਓ।
ਨਾ ਡੈਡੀ, ਉੱਥੇ ਤੋਂ ਲੈ ਲੈਣਾ ਮੈਂ।
ਵਾਧੂ ਪਿਆ।
ਉਹ ਵੀ ਵੱਧ ਦੋ ਏਡੇ ਏਡੇ ਕੇ ਖਾ ਹੋਣਗੇ।
ਉਹ ਖਾ ਹੋ ਜੂਗੇ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ। ਇਹ ਕਿਹੜੇ ਖਰਾਬ ਹੁੰਦੇ ਫਰਿੱਜ 'ਚ ਪਏ?
ਮੈਂ ਹੋਰ ਲੈ ਜੂੰਗੀ, ਇੱਥੇ ਤਾਂ ਮਿਲਦਾ ਤਾਂ ਹੈ 100 ਰੁਪਏ ਦਾ 6 ਕਿਲੋ।
ਰੋਪੜ 100 ਤਾਂ ਪੰਜ ਦਿੰਦੇ ਆ।
ਇਹ 6 ਦਿੱਤਾ।
ਪਤਾ ਨਹੀਂ।
ਮੈਂ ਤਾਂ ਹੀ ਕਿਹਾ ਮੈਂ ਲੈ ਜੂੰਗੀ, ਰੀਤ ਸਕੂਲ ਨੂੰ ਲੈ ਜਾਂਦੀ ਹੈ ਨਾ।
ਹਾਂ।
ਸਕੂਲ ਤੋਂ ਆ ਕੇ ਵੀ ਖਾਂਦੀ ਹੈ।
ਆਏ ਇਹ ਤਾਂ ਵਧੀਆ ਚੀਜ਼ ਹੈ।
ਪਾਣੀ ਘੱਟ ਪੀਂਦੀ ਹੈ ਇਹ।
ਇਹਦੇ 'ਚ ਪਾਣੀ ਵਾਧੂ ਆ, ਤਾਂ ਹੀ ਤੁਹਾਨੂੰ ਕਹਿੰਦੇ ਵਾਟਰ ਮੈਲਨ। ਹਾਂ ਪੁੱਤ।
ਇਹ ਹੁੰਦਾ ਹੀ ਪਾਣੀ 'ਚ ਹੈ।
ਚਲੋ। ਮਿਲਦੇ ਆ ਜੀ ਫਿਰ ਤੁਹਾਨੂੰ। ਟੀ-ਸ਼ਰਟ ਲੈਣੀ ਸੀ ਜੀ ਡੈਡੀ ਵਾਸਤੇ।
ਆਹ ਲੈ ਲੈਣੇ।
ਕਿਹਦੇ ਵਾਸਤੇ?
ਬਾਈ ਨੂੰ।
ਦੇਖ ਲਾ, ਇੱਕ ਡੈਡੀ ਨੂੰ ਟੀ-ਸ਼ਰਟ ਲੈਣਾ ਹੈ ਤੇ ਲੰਦੇ ਲੰਦੇ।
ਇੱਕ ਆਹ ਰੰਗ ਲੈ ਲੈਣੇ, ਇੱਕ ਆਹ ਲੈ ਲੈਣੇ।
ਕਿਹੜਾ ਇਹ? ਦੇਖ ਲਾ।
ਆਹ ਤੁਹਾਡਾ ਹੋ ਗਿਆ।
ਹਾਏ।
ਜਿਹੜੀ ਪਾਈ ਹੋਈ ਆ।
ਇਹ ਤਾਂ ਹੁਣ ਪਈ ਹੋ ਰਹਿਣੀ, ਇਹ ਕਿਹੜੇ ਖੋਲ੍ਹਣੀ ਆ ਮੈਂ।
ਉਹ ਡੈਡੀ ਨੂੰ ਦਿਖਾ ਦੇ ਮੈਨੂੰ, ਆਹ ਕੱਪੜਾ ਨਹੀਂ ਤੁਹਾਡਾ ਕੁਛ ਹੋਰ ਲੱਗਿਆ ਇਹ।
ਪਹਿਲਾਂ ਆਪਣੇ ਵਾਸਤੇ ਲੈ ਲੈ। ਦੇਖ, ਘਰੇ ਘਰੇ ਪਾਉਣੀ ਆ, ਡੈਡੀ ਨੇ ਕਿਤੇ ਆਉਣਾ ਜਾਣਾ। ਕੱਪੜੇ ਤਾਂ ਦੇਖ ਤੂੰ, ਗ੍ਰੇਸ ਕਿੱਦਾਂ ਦੀ, ਬਸ ਚੁਭੇ ਨਾ ਕੱਪੜਾ ਬਸ।
ਕੱਪੜਾ
ਕੱਪੜਾ ਤਾਂ ਲੈਣ ਵਾਲਾ ਕੱਪੜਾ।
ਹੋਰ ਮੈਨੂੰ ਰੰਗ ਦਿਖਾ ਦੇ, ਲਾਲ ਪੀਲੇ ਜਿਹੇ ਨਹੀਂ ਸੋਹਣੇ ਲੱਗਣੇ।
ਆਹ ਵੀ ਲੈਣਾ ਹੈ ਨਹੀਂ ਸਾਈਡ ਚ।
ਨਹੀਂ।
ਇੱਕ ਤਾਂ ਆਹ ਰੰਗ ਠੀਕ ਹੈ।
ਇਹਦੇ ਚ ਡੈਡੀ ਦੇ ਨਾ ਥੱਲੇ ਨੂੰ ਬਨੈਣ ਪਾਉਣੀ ਪੈਣੀ। ਮੈਂ ਜਾਂ ਹੁਣ ਪਾ ਕੇ ਚੈੱਕ ਕਰਕੇ ਆਇਆ ਨਾ।
ਗੋਲ ਗਲਾ ਪਾ ਲਓ।
ਤਾਂ ਥੱਲੇ ਤੇ ਉਹ ਗੋਲ ਗਲਾ ਦੇ ਦੇ। ਹਾਂ, ਕੋਈ ਚੱਕਰ ਨਹੀਂ, ਉਹਨਾਂ ਦਾ ਬਹਿਣਾ ਹੀ ਆ ਪਾ ਕੇ। ਜੈ ਹੋ।
ਸ਼ਿਵ ਸ਼ੰਭੂ।
ਬਸ ਦੁਕਾਨ 'ਚ ਆਓ।
ਕਹਿੰਦੇ ਤੁਸੀਂ ਨਿੱਕਰ ਜਾਂ ਕੈਪਰੀ।
ਉਹ ਵੀ ਦੇਖਣੀ ਪੈਣੀ ਜਿੱਪ ਵਾਲੀ।
ਲੈਣੀ ਆ।
ਹੋਊਗੀ ਜਿੱਪ ਵਾਲੀ ਕੈਪਰੀ ਜਾਂ ਨਿੱਕਰ?
ਦੇਖ ਲੈਂਦੇ
ਇਹੋ ਜਿਹੇ ਕੋਈ ਮੈਲ ਖੋਲੇ ਜਿਹੇ ਕਲਰ ਲੈਣਾ।
ਆਹ ਨੀਲਾ ਜਿਹਾ ਦਿਖਾਈ ਤਾਂ, ਆਹ ਰੰਗ ਦੀ।
ਮੈਲ ਖੋਲੇ ਜਿਹੇ ਕਲਰ ਚੱਲਣੇ ਡੈਡੀ ਨੂੰ।
ਆਹ ਚੱਲੂਗਾ।
ਬਲ ਪਾ ਲੈ ਲਾ।
ਇੱਕ ਉਹ ਠੀਕ ਹੈ, ਇੱਕ ਆਹ ਠੀਕ ਆ।
ਹਾਂ, ਓ ਵਾਹਿਗੁਰੂ।
ਨਹੀਂ, ਆਹ ਠੀਕ ਹੈ ਦੋਨੇ।
ਆ ਠੀਕ ਆ। ਹੋਰ ਲੈਣੀਆਂ? ਦੋ ਹੀ ਲੈਣੀਆਂ ਬਸ?
ਦੋ ਲੈਣੀਆਂ, ਇੱਕ
ਚਾ ਫੇਰ 15-20 ਦਿਨ ਤੱਕ ਫੇਰ ਲੈ ਦੀ।
ਰਹਿਣ ਆਉਣਾ ਹੀ ਆਪਾਂ ਨੇ ਫਿਰ। ਆ ਮੈਨੂੰ ਹੁਣ ਦੋ ਕੈਪਰੀਆਂ ਦਿਖਾ ਦਿਓ।
ਜਿੱਪ ਵਾਲੀਆਂ ਹੋਣ ਪਰ।
ਨਿੱਕਰ ਹੋਵੇ ਚਾਹੇ ਕੈਪਰੀ ਹੋਵੇ।
ਜਿੱਪ ਵਾਲੀ ਨਹੀਂ
ਜਿੱਪ ਵਾਲੀ ਚਾਹੀਦੀ ਆ। ਨਹੀਂ, ਇਹ ਨਹੀਂ ਚੱਲਣੀ। ਜਿੱਪ ਵਾਲੀ ਹੈ ਨਹੀਂ ਜਿੱਪ।
ਐਂ ਤਾਂ ਆ ਵੀ ਚੱਲ ਜਣੀ ਲਾਸਟਿਕ ਵਾਲਾ।
ਉਹ ਡੈਡੀ ਨੂੰ ਨਹੀਂ ਲੋਕ ਟਰਨੀ ਆਉਂਦੀ, ਉੱਥੇ ਤੋਂ ਲੈ ਲੂੰਗਾ ਡੈਡੀ ਨੂੰ ਜਿੱਪ ਵਾਲੀ।
ਹਾਂ ਰੀਤ, ਤੈਂ ਨਹੀਂ ਲੱਤਾ ਕੁਛ ਪੁੱਤ?
ਬਸ ਕਰ ਦੋ।
ਹਾਂ
ਕੁੜਤੇ ਤਾਂ ਨਹੀਂ ਆਏ ਕੋਈ ਸਿੰਗਲ ਵਧੀਆ?
ਨਹੀਂ ਆਏ ਹਜੇ, ਨਹੀਂ ਆਏ। ਨਾ ਕਰਦੇ ਪੁੱਤ, ਆਏ ਨਹੀਂ ਗਾ ਹਜੇ, ਕਾ ਆਏ ਨਹੀਂ ਹਜੇ।
ਆਏ।
ਨਹੀਂ, ਉਹ ਨਾ ਕਰੀ ਜਾਂਦੀ ਉਹ, ਹੁਣ ਦੱਸ ਆਏ ਨਹੀਂ।
ਓਏ ਦੇਖਿਆ ਆਪਣੀ ਚੀਜ਼ ਨੂੰ ਤਾਂ ਸਿੱਧੀ
ਆ ਤਾਂ ਧਾਨਾਂ ਨਾਲ ਡੀਲੇ ਨੂੰ ਪਾਣੀ ਲੱਗਿਆ ਧੱਕੇ ਨਾਲ।
ਦਿਖਾਇਓ, ਆ ਕਲਰ ਦਿਖਾਇਓ ਮਾੜਾ ਜਿਹਾ ਸ਼ੀਸ਼ੇ ਰਾਹੀਂ ਹੁਣ।
ਹਾਂ, ਧਾਨਾਂ ਡੀਲੇ ਨੂੰ ਵੀ ਪਾਣੀ ਲਾਇਆ, ਹੋਰ ਕੀ ਕਰਿਆ।
ਧਾਨਾ ਢੀਲਾ ਹੈ। ਚਲੋ ਆ ਜਾਓ।
ਵਧੀਆ ਲੱਗਦੀ ਆ ਤਾਂ ਹੀ ਲੱਤੀ ਮੈਂ।
ਨਹੀਂ।
ਤੈਂ ਵੀ ਦੇਖ ਲੈ ਕਿਆ ਦੇਖਣਾ, ਦੇਖ ਤਾਂ ਆ ਤੇਰੇ। ਹਾਂ,
ਸਿੰਗਲ ਕੁੜਤੇ ਆਏ ਨਹੀਂ ਆਪਣੇ ਕੋਲ? ਨਹੀਂ, ਚਿਕਨ ਚੁਕਨ ਜੀ ਨਹੀਂ
ਚਿਕਨ ਕਾਰਨਰ ਨਹੀਂ ਆ, ਚੱਕ।
ਲੈ ਕੇ ਆਉਣਾ ਇਹਨੇ।
ਅੱਛਾ ਰੀਤ ਆ ਜਾ ਪੁੱਤ,
ਇਹ ਤੇ ਐਡੀ ਠੋਡੀ ਖੋਲੀ ਵੀ।
ਉਹ ਵੀ ਚੱਕ ਲਾ ਕਿ ਦਾਨ ਕਰਨੀ ਆ। ਆ ਠੰਡਾ ਐਨਕਾਂ ਮਿਲ ਗਈਆਂ।
ਹਾਂ।
ਆਇਆ ਪੁੱਤ, ਅੱਜ ਚੱਲੇ ਫਿਰ ਅਸੀਂ, ਖੜੀ ਰਹਿ ਇੱਥੇ, ਹੋਰ ਕਿਆ ਕਰਨਾ।
ਆਇਨਾ।
ਵਾਹਿਗੁਰੂ ਸਤਨਾਮ।
ਬਸ ਵਧੀਆ।
ਚਲੋ ਜੀ ਚਲੋ, ਚਲੋ ਜੀ ਚਲੋ, ਫਟਾਫਟ ਦੌੜ ਕੇ ਦੌੜ ਕੇ।
ਸੂਟ ਵੀ ਵਧੀਆ ਆਏ ਹੋਏ ਆ।
ਇੱਕ ਦੱਸ ਦੀ ਵੀ ਇੱਕ ਮੈਂ ਪਾਈ ਵੀ ਹੋਈ ਆ। ਹਾਂ, ਕਿਤੇ ਆਏ ਤਾਂ ਫ੍ਰੀ ਵੀ ਦੇ ਦੇਣਗੇ।
ਨਹੀਂ, ਸੂਟ ਵਧੀਆ ਆਏ ਆ।
ਆ ਗਿਆ ਇਧਰ ਹੀ ਮਿਲ ਜਾਣਾ ਸੀ।
ਆਹੋ, ਆ ਸਟਿਚ ਕਹਿੰਦੀ।
ਆਹੀ ਪਏ ਆ ਅਜੇ ਕਸਰ ਆ ਸੂਟਾਂ ਦੀ। ਆਹ ਕੱਢੀ ਯਾਰ, ਆਹ
ਆਹ ਕਲਰ ਆਇਆ।
ਕਿਹੜਾ ਕਲਰ ਕਹਿੰਦੇ? ਦੱਸਿਓ ਦੱਸਿਓ ਦੱਸਿਓ।
ਆਹ ਕਲਰ ਕੱਢੀ।
ਕੱਢਿਓ ਤਾਂ ਮੇਰੇ ਘਰ ਵਾਲੇ ਨੇ ਲਵਾਉਣਾ ਮੈਨੂੰ।
ਹਾਂ,
ਹਾਏ ਹਾਏ, ਦੇਖੀ ਕਿੰਨੀ ਫੋਟੋ ਤੇ ਹੀ ਦੇਖੋ ਗ੍ਰੇਸ ਕੀ ਆ। ਪਰ ਇਹ ਕੱਪੜਾ ਨਾ ਹੀ ਚੁਗਣੇ ਵਾਲਾ।
ਫੇਰ ਇਹਦਾ ਤਾਂ ਦੇਖਣਾ ਵੀ।
ਆ ਜਿਹੜੀ ਨਾ ਤਿੱਲਾ ਜਿਹਾ ਵਿੱਚ ਇਹ ਚੁਭਦਾ, ਮੈਂ ਨਹੀਂ ਇਹ ਪਾ ਸਕਦੀ।
ਹਾਂ,
ਕਿਹੜਾ ਜੀ?
ਚੱਲ ਫਿਰ ਹੋਰ ਕਿਹੜਾ ਦੇਖਣਾ?
ਫਿੱਕਾ ਫਿੱਕਾ ਤਾਂ ਘਰ ਵਾਲੇ ਨੂੰ ਨੀ ਪਸੰਦ ਮੇਰੇ ਨੂੰ।
ਗੂੜੇ ਰੰਗ ਇਦਾਂ ਦੇ ਆਣੇ ਜਿਵੇਂ ਆਹ ਹੋ ਗਿਆ ਜੀ, ਆਹ ਰੰਗ।
ਆਹ ਦਿਖਾਇਆ ਤਾਂ ਕੱਢ ਕੇ। ਆਹ ਕਿੰਨਾ ਸੋਹਣਾ ਦੇਖੋ। ਚੁੰਨੀਆਂ ਪਿਓਰ ਦੀਆਂ ਇਹਨਾਂ ਦੀਆਂ।
ਹਾਂਜੀ।
ਕਿੰਨੇ ਦਾ ਭਲਾ ਇਹ?
360 ਦਾ। 60 ਤਾਂ ਹਰੇਕ ਨਾਲ ਲਾਉਂਦੇ ਹੈਗੇ।
ਚਲੋ ਲਾਉਣਾ ਵੀ ਜ਼ਰੂਰੀ ਹੁੰਦਾ ਇਹਨਾਂ ਨੇ, ਜਿਹੜਾ ਹੁਣ ਬੰਦਾ ਦਿਖਾਉਂਦਾ 60 ਰੁਪਏ ਉਹਦੇ ਆ ਵਿੱਚ ਤੇ।
ਨਹੀਂ, ਆਹ ਠੀਕ ਆ ਵਿੱਕੀ ਸਿੰਘ ਨਾਲ।
ਕਲਰ ਤਾਂ ਸਾਰੇ ਠੀਕ ਆ ਇੱਥੇ, ਕਲਰ ਕੋਈ ਮਾੜਾ ਨਹੀਂ ਆ। ਦਿੱਤਾ ਕਲਰ ਕਿਆ ਪਿਆਰਾ ਨੇ ਕੱਢਿਆ, ਸਭ ਤੋਂ ਅਲੱਗ ਜਿਹਾ ਕਲਰ ਹੈ। ਹੈ ਵੀ 800 ਚ ਆ।
ਇਹਦੀ ਚੁੰਨੀ ਪਿਓਰ ਦੀ ਨਹੀਂ ਹੈਗੀ।
ਚੁੰਨੀ ਪਿਓਰ ਦੀ ਨਹੀਂ ਹੈਗੀ।
ਆਹ ਦੇਖ ਲੈਂਦੇ ਜੇ ਲੈਣੀ।
ਮੈਂ ਨਹੀਂ ਤੈਨੂੰ ਕਹਿੰਦਾ, ਜੇ ਲੈਣਾ ਤਾਂ ਤੈਂ ਦੇਖਣਾ।
ਤੁਸੀਂ ਦਵਾਉਣਾ।
ਮੈਂ ਕਾਹਦੀ ਖੁਸ਼ੀ 'ਚ ਦਵਾਉਣਾ ਵੀ ਮਨਾਲੀ ਘੁੰਮ ਕੇ?
ਘੁੰਮ ਕੇ ਆਇਆ 2 ਦਿਨ।
ਅੱਛਾ, ਉਹਦੀ ਖੁਸ਼ੀ 'ਚ?
ਹਾਂ।
ਫਿਰ ਤਾਂ ਮੈਂ ਉੱਥੇ ਤੇ ਲਿਆਉਂਦਾ, ਉੱਥੇ ਸੇਲਾਂ ਬਥੇਰੀਆਂ ਲੱਗੀਆਂ ਵੀ ਦੀਆਂ। ਹਾਕਾਂ ਮਾਰ ਮਾਰ ਚਕਾਉਂਦੇ ਤੇ ਵੀ ਚੱਕ ਲੈ ਜਾਓ, ਚੱਕ ਲੈ ਜਾਓ, ਚੱਕ ਲੈ ਜਾਓ। ਹਾਂ, ਮੈਨੂੰ ਨਹੀਂ ਪਤਾ, ਲੈਣਾ ਲੈ ਲੈ, ਅੱਗੇ ਤੂੰ ਮੈਨੂੰ ਪੁੱਛ ਕੇ ਲੈਂਦੀ ਆ।
ਨਾ, ਮੇਰੇ ਨਾ ਅੱਜ ਤੁਹਾਡੇ ਕੋਲੋਂ ਤੋਂ ਲੈਣ ਨੂੰ ਜੀ ਕਰਦਾ, ਮੇਰੇ ਕੋਲ ਪੈਸੇ ਨਹੀਂ ਹੈਗੇ।
ਮੇਰੇ ਕੋਲ ਤਾਂ 1000 ਰੁਪਿਆ ਦੇਖ ਲੈ ਵੀ ਟੀ-ਸ਼ਰਟਾਂ ਪੂਰੀਆਂ ਹੁੰਦੀਆਂ ਉਹਦੇ ਨਾਲ ਕਿ ਆਹ ਸੂਟ ਪੂਰਾ ਹੁੰਦਾ।
ਘਟਿਆ ਵਧਿਆ ਫਿਰ ਮੈਂ ਦੇ ਦੂੰਗੀ।
1000 ਰੁਪਏ ਮੇਰੇ ਕੋਲ ਤਾਂ ਬਸ।
ਦੇਖੀ ਕਿੰਨਾ ਖਰਾਬ।
ਲੈ ਲਾ, ਕਿਆ ਕਹਿੰਦਾ, ਉਹੀ ਨਹੀਂ, ਰੋਜ਼ ਹੀ ਨਹੀਂ ਭੜਕਾਈ ਦੀ ਹੁੰਦੀ।
ਮੈਂ ਕਹਿੰਦੀ ਸੀ, ਲਸਕਟ ਵਾਲੀ ਚਾਦਰਾਂ ਦੇਖ ਲਈ, ਆਪਣੇ ਫਟ ਗਈਆਂ ਉਹ।
ਦੇਖ ਲਾ।
ਅੱਗੇ 500 ਦੀ ਲੈ ਕੇ ਗਏ ਤੇ ਉਹ ਕਿੰਨਾ ਚਿਰ ਕੱਢ ਗਈ।
ਦੇਖ ਲਾ।
ਕਿੱਥੇ ਆ ਦੀਦੀ? ਥੱਲੇ ਹੀ ਆ।
ਆ ਗਈ ਭੈਣ ਮੇਰੀ, ਆ ਗਈ ਮੇਰੀ ਭੈਣ, ਆ ਗਈ ਜੀ।
ਤੋਂ ਲੈ ਕੇ ਗਏ ਤੇ ਉਹਨਾਂ ਨੇ, ਸੋਹਣੀਆਂ ਨਿਕਲੀਆਂ ਚਾਦਰਾਂ ਸਾਡੀਆਂ, ਹੁਣ ਉਹ ਫਟ ਗਈਆਂ।
ਹੁਣ ਪਾੜਤੀਆਂ ਨੇ।
2 ਸਾਲ ਹੋ ਗਏ।
2 ਸਾਲ ਦੇ ਲਗਭਗ ਹੋ ਗਏ, ਹਾਂ।
ਤਿੰਨ ਹੋ ਗਏ ਮੈਨੂੰ ਲੱਗਦਾ ਵਿੱਕੀ ਸਿੰਘ। ਕੱਦੀਆਂ ਲੈ ਕੇ ਗਏ ਵੇ ਆ ਹੁਣ ਆਪਾਂ।
ਪਤਾ ਨਹੀਂ ਹੁਣ, ਮੈਨੂੰ ਤਾਂ ਪਤਾ ਨਹੀਂ।
ਹਾਂ।
ਹਾਂ।
ਮੈਂ ਉਹਦਾ ਵਲੌਗ ਦੇਖਦੀ ਕਿ ਤਸਵੀਰ ਦੀ ਕਿਆ ਦੇਖਦੀ ਹਾਂ, ਕੁਛ ਨਹੀਂ ਦੇਖਦੀ। ਕਾਟਨ ਦੀ ਦੇਖਣੀ ਕਿ ਉਹੀ?
ਲਸਕਟ ਵਾਲੀਆਂ ਹੀ ਦੇਖਣੀਆਂ ਮੈਂ, ਉਹੀ ਠੀਕ ਰਹਿੰਦੀ ਆ ਬੈੱਡ ਤੇ। ਉਹ ਕਾਟਨ ਚ ਨਹੀਂ ਹੁੰਦੀਆਂ?
ਕਲਰ ਨਹੀਂ ਰਹਿੰਦੇ, ਕੁੜੀ ਕਹਿੰਦੀ।
ਕਾਟਨ ਦੇ ਇਹਨਾਂ ਦੇ ਰਹਿ ਜਾਂਦੇ ਆ ਨਾ, ਇਹਨਾਂ ਦੇ ਸਦਾ ਬਹਾਰ ਕਲਰ ਆ, ਆਪਣੇ ਰਹੇ ਵੀ ਆ ਇਹ।
ਇਹ ਤਾਂ ਤੁਸੀਂ ਵਰਤਣੀ ਸੀ।
ਤਾਂ ਹੀ ਤਾਂ ਭੈਣੇ ਮੈਂ ਲੈਣ ਆਈ ਆ ਇਹ। ਉਹ ਦੂਈਆਂ ਚਾਦਰਾਂ ਤਾਂ ਬੈੱਡ ਤੇ ਟਿਕਦੀਆਂ ਹੀ ਨਹੀਂ, ਵਿਛਾਉਂਦੇ ਆ ਜਦ ਖੜਕ ਜਾਂਦੀ ਆ। ਇਹ ਐਂ ਤਾਂ ਹੈ ਵੀ ਟਿਕੀ ਰਹਿੰਦੀ ਆ। ਕਲਰ ਆ ਵਧੀਆ।
ਮੈਲ ਖੋਰਾ ਜਿਹਾ ਕਲਰ ਆ।
ਕੀ ਪ੍ਰਾਈਸ ਆ? ਇੱਕੋ ਚੱਲਦਾ, ਘੱਟ ਘੁੱਟ ਨਹੀਂ ਕਰਿਆ?
ਘੱਟ ਤਾਂ ਹੁਣ ਤੂੰ ਕਰਵਾ ਲਈ ਉੱਪਰ ਜਾ ਕੇ।
ਠੀਕ, ਇੱਕ ਤਾਂ ਬਰਾਊਨ ਕਲਰ ਠੀਕ ਹੈ ਕਿ ਨਾ?
ਇੱਕ ਤਾਂ ਆਹੀ ਕਲਰ ਠੀਕ ਹੈ ਜਿਹੜਾ ਤੈਂ ਚੱਕਿਆ।
ਤਿੰਨ ਲੈਣੀਆਂ ਭੈਣੇ ਮੈਂ। ਸਾਡੇ ਤਿੰਨ ਬੈੱਡਰੂਮ ਆ ਤਾਂ ਮੈਂ ਤਿੰਨੇ ਲੈ ਕੇ ਜਾਂਦੀ ਹੁੰਦੀ ਹਾਂ। ਨਹੀਂ ਭੈਣੇ, ਮੈਂ ਤਿੰਨ ਮਾਰ
ਚੌਥੇ ਬੈੱਡ ਪਰ ਅਜੇ ਗੱਦੇ ਆਏ ਨਹੀਂ ਹੈਗੇ, ਹੈਗਾ ਹੈ ਬੈੱਡ।
ਗੱਦੇ ਵੀ ਦੇ ਦਿੰਦੇ ਆ ਜੀ।
ਨਾ, ਉਹਦੇ ਪਰ ਜਿਹੜੀਆਂ ਪਈਆਂ ਜੀ, ਉਹ ਵੀ ਵਿਛ ਜਾਣੀਆਂ।
ਹਾਂ ਪੁੱਤ, ਹਾਂ।
ਆਹ ਦੇਖੋ ਤਾਂ ਰੰਗ।
ਕਿਆ ਹੈ? ਨਹੀਂ, ਆਹ ਠੀਕ ਹੈ ਕਲਰ, ਲੈ ਲੈ।
ਆਹ ਤਿੰਨੇ ਕਰ ਦੇ ਤੂੰ।
ਹਾਂ ਪੁੱਤ, ਕਿਆ ਹੈ ਭਲਾ ਪੁੱਤ ਇਹ?
ਘਰ ਦੀ ਸ਼ਾਪ।
ਪੱਕੜੇ ਪਾਉਣੇ ਵਾਲਾ ਹੈ? ਤੇਰੇ ਪੱਕੜੇ ਕਿਹੜੇ ਰੁਲਦੇ ਫਿਰਦੇ ਤੇ ਅਲਮਾਰੀ 'ਚ ਪਏ ਤਾਂ ਹੈਗੇ ਤੇਰੇ ਪੱਕੜੇ।
ਕੱਪੜੇ ਪਾਉਣੇ ਵਾਲਾ ਇਹ
ਇਹ ਚੱਕੀ ਨਹੀਂ ਫਿਰਦੀ ਹੁੰਦੀ, ਜਿਹਦੇ ਮੱਛਰਦਾਨੀ ਜਿਹੀ ਬਣਾਈ ਜਾਂਦੀ, ਉਹ ਆ ਇਹ।
ਮੱਛਰਦਾਨੀ ਉਹ ਆ ਇਹ।
ਹਾਂ।
ਚਲੋ।
ਕੱਪੜੇ ਪਾਉਣੇ ਵਾਲੀ ਆ।
ਚਲ ਹੈਗਾ ਆਪਣੇ ਕੋਲ ਤਾਂ ਫਿਰ ਇਹ।
ਹਾਂ।
ਉਹ ਯਾਰ ਹੈਗਾ।
ਇਹਨੂੰ ਇਹ ਚੱਕ ਕੇ ਬੁੱਗੇ ਮੱਛਰਦਾਨੀ ਬਣਾ ਲੈਂਦੀ, ਆਪ ਬਹਿ ਜਾਂਦੀ ਵਿੱਚ, ਉੱਪਰ ਤੇ ਉਹਨੂੰ ਪਾ ਲੈਂਦੀ ਆ। ਫੇਰ ਕਹਿ ਦਿੰਦੀ ਵੀ ਮੈਂ ਚੱਲ ਠੀਕ ਆ ਹੁਣ ਚੱਲ।
ਹੋ ਗਈ ਸ਼ਾਪਿੰਗ।
ਕੱਪੜਿਆਂ ਦਾ ਡੋਲ ਲੈਣਾ।
ਇਹ ਨਹੀਂ ਕੁੜੀ ਟਿਕਦੀ ਸਾਡੀ। ਪਹੁੰਚ ਗਏ ਜੀ ਘਰ। ਹਾਏ, ਇੰਨੀ ਠੰਡ ਆ ਨਾ ਬੱਲੇ, ਕਾਹਨੂੰ ਕਹਿੰਦੇ ਜਿਵੇਂ ਸ਼ਿਮਲੇ 'ਚ ਘੁੰਮਦੇ ਹੁੰਦੇ ਆ।
ਲਿਆਂਦੀ ਆ।
ਕਿਆ ਚੀਜ਼?
ਕੁਛ ਨੀ।
ਠੰਡ ਬਹੁਤ ਆ।
ਵਾਲੀ ਹੋ।
ਹਾਂ।
ਹੈਲੋ।
ਉਹ ਹੌਲੀ ਯਾਰ।
ਵੀਰ ਜੀ।
ਕਿਆ ਹੋ ਗਿਆ?
ਆ ਲਓ।
ਹਾਂ, ਵੀਰ ਜੀ ਕਿਆ ਲਓਗੇ?
ਨਾ, ਮੈਂ ਕਿਹਾ ਆ ਲਓ।
ਹਾਂ।
ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ।
ਮਸ਼ੀਨ।
ਆਹੋ, ਆਪਣੇ ਚੱਲਦੀ ਨਹੀਂ ਹੈਗੀ।
ਖਰਾਬ ਤੀ।
ਹਾਂ, ਇਹ ਠੀਕ ਵੀ ਨਹੀਂ ਹੁੰਦੀ ਜੇ ਇੱਕ ਵਾਰ ਹੋ ਜਵੇ ਸੰਦੀਪ।
ਇਹ ਨਹੀਂ ਹੁੰਦੀ, ਇਹਨੂੰ ਤਾਂ ਹੀ ਲੱਤੀ ਹੈ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਰਮੀ ਦਾ ਦੇਖੋ ਕਿਹੜੇ ਹਿਸਾਬ ਨਾਲ ਹੋਈ ਵੀ।
ਠੰਡ ਹੈ, ਠੰਡ।
ਹਾਂ, ਮੈਂ ਰਜਾਈ ਕੱਢਣ ਲੱਗੀ ਸੀ ਵਿੱਕੀ ਵਾਸਤੇ।
ਹੋਰ ਕੱਢੋ, ਰਜਾਈ ਕੱਢ ਦੋ ਮੈਨੂੰ।
ਕੁੱਲੂ ਮਨਾਲੀ ਤੋਂ ਆਇਆ ਨਾ।
ਹਾਂ, ਵਾਹਿਗੁਰੂ ਸਤਨਾਮ।
ਕੋਈ ਪੁੱਤ ਪਿੱਛੇ ਜੇ।
ਰੀਤਾ, ਇਹਨੇ ਵੀ ਬਰਫ਼ ਖਾਣੀ ਹੋਣੀ, ਬਿਮਾਰ ਹੋਊਗੀ ਗਾ ਕੇ, ਹੋਰ ਕਿਆ ਕਰ ਰਹੇ ਨੇ। ਹਾਂ।
ਮੈਂ ਬਾਈ ਦੀ ਸ਼ਰਟਾਂ ਨਹੀਂ ਕਿੱਥੇ ਰੱਖੀ ਟੀ ਸ਼ਰਟ।
ਹੁਣ ਹੁਣੇ ਦੇਣਾ ਸਰਪ੍ਰਾਈਜ਼ ਉਹ। ਇਹਦੇ
ਬਾਈ ਦੇ ਕਿਹੜਾ ਸਰਪ੍ਰਾਈਜ਼ ਤਾਂ ਬਾਈ ਦਾ ਕਿਹੜਾ ਬਰਥਡੇ ਆ?
ਉੱਥੇ ਤਾਂ ਨਹੀਂ ਭੁੱਲਿਆ ਜੀ, ਬਰਥਡੇ ਬੁੱਡੇ ਤਾਂ ਨਹੀਂ। ਮੈਂ ਕਿਹੜਾ ਕਹਿੰਦਾ ਬਰਥਡੇ ਆ, ਮੈਨੂੰ ਲੱਗਦਾ ਉੱਥੇ ਹੀ ਛੱਡਿਆ ਹੀ ਹੋਣੀ।
ਨਾ, ਲਿਆਏ ਆਪਾਂ। ਵੀਰ ਜੀ, ਇਸ ਵਾਰ ਸੁੱਖੋ ਭੈਣ ਜੀ ਨੂੰ ਗਿਫਟ ਲੈ ਕੇ ਆਂਦਾ ਸੀ ਤੁਹਾਡੇ ਲਈ। ਇਸ ਵਾਰ ਕਾ ਤੱਕ ਫਾੜਤਾ ਤੁਹਾਨੂੰ ਲਿਆਂਦਾ, ਇਸ ਵਾਰ ਬਾਈ ਨੂੰ ਲੈ ਕੇ ਆਂਦਾ।
ਅੱਛਾ, ਸ਼ਰਟ।
ਸਰਪ੍ਰਾਈਜ਼।
ਸ਼ਰਟਾਂ ਲਿਆਂਦੀਆਂ ਤੁਹਾਨੂੰ।
ਸ਼ਰਟਾਂ ਮੈਂ ਵੀ ਤਾਂ ਲੈ ਆਇਆ।
ਆ ਦੇਖੋ।
ਵੈਸੇ ਮੇਰੇ ਆਉਂਦੀਆਂ ਤਾਂ ਹੁੰਦੀਆਂ ਨਹੀਂ।
ਨਹੀਂ, ਇਹ ਤਾਂ ਆਉਣੇ ਵਾਲਾ ਲੈ ਕੇ ਆਂਦਾ 5XL।
ਦੇਖਣਾ ਪੈਣਾ, ਮੈਨੂੰ ਨਹੀਂ ਲੱਗਦਾ ਆਊਗੀ ਉਹ। ਖੜ ਜਾ।
ਉਹ ਆ ਗਿਆ।